ਅੱਜ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਸਾਰੇ ਆਫੀਸਰਸ ਔਰ ਸਾਰੇ ਸਾਥੀਆਂ ਦੀ ਹਿੰਮਤ ਦੇ ਨਾਲ, ਮਿਹਨਤ ਦੇ ਨਾਲ, ਕੰਟੀਨਿਊਸ ਮੋਨੀਟਰਿੰਗ ਦੇ ਨਾਲ ਉਹ ਜਿਹੜੀ 27-28% ਹੁੰਦੀ ਸੀ ਅੱਜ ਤੋਂ 2.5 ਸਾਲ ਪਹਿਲਾਂ, ਉਹ ਅੱਜ ਘਟ ਕੇ ਮਹਿਜ਼ 0.01% ਉਹ ਰਹਿ ਗਈ ਹੈ। ਯਾਨੀ ਕਿ ਇੱਕ ਬੰਦੇ ਦਾ ਕੰਮ ਵੀ ਹੈ ਜਿਹੜਾ ਉਹ ਬੱਝਵੇਂ ਟਾਈਮਲਾਈਨ ਤੋਂ ਬਾਹਰ ਨਹੀਂ ਜਾ ਰਿਹਾ, ਓਨੇ ਦਿਨਾਂ ਦੇ ਵਿੱਚ ਵਿੱਚ ਹੋ ਰਿਹਾ ਹੈ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਮਾਣ ਹੈ ਕਿ ਇੱਕ ਚੰਗਾ ਐਟਮੋਸਫੇਅਰ ਹੈ ਜਿਹੜਾ, ਇੱਕ ਚੰਗਾ ਮਾਹੌਲ ਹੈ ਜਿਹੜਾ ਉਹ ਸੇਵਾ ਕੇਂਦਰਾਂ ਦੇ ਵਿੱਚ ਔਰ ਦਫ਼ਤਰਾਂ ਦੇ ਵਿੱਚ ਉਹ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਇਹਦੇ ਨਾਲ ਇਹ ਵੀ ਮੰਨ ਕੇ ਚੱਲਦਾ ਕਿ ਹਜੇ ਹੋਰ ਵੀ ਸਾਡੇ ਪੱਧਰ ਦੇ ਉੱਪਰ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਹੋਣ ਵਾਲੇ ਨੇ। ਅੱਜ ਜਿੰਨੇ ਵੀ ਲੋਕਾਂ ਦੀ ਕੋਈ ਖੱਜਲ ਖੁਆਰੀ ਹੁੰਦੀ ਹੈ, ਕੋਈ ਉਹਨਾਂ ਤੋਂ ਚੱਕਰ ਲਾਉਣੇ ਪੈਂਦੇ ਨੇ, ਸਿਫਾਰਸ਼ਾਂ ਕਰਨੀਆਂ ਪੈਂਦੇ ਨੇ, ਜਾਂ ਕਿਤੇ ਜੇ ਕਰਪਸ਼ਨ ਹੁੰਦੀ ਹੈ ਕਿਸੇ ਸਰਕਾਰੀ ਦਫ਼ਤਰ ਦੇ ਵਿੱਚ, ਉਹਦਾ ਮੇਨ ਰੀਜ਼ਨ ਹੈ ਜਿਹੜਾ ਉਹ ਉਹਨਾਂ ਮਹਿਕਮਿਆਂ ਦੇ ਵਿੱਚ ਹੈ, ਉਹਨਾਂ ਸਰਵਿਸਿਜ਼ ਦੇ ਵਿੱਚ ਹੈ ਜਿਹੜੀਆਂ ਕਿ ਸਾਡੇ ਕੋਲ ਸੇਵਾ ਕੇਂਦਰ ਦੇ ਵਿੱਚ ਮੋਨੀਟਰ ਨਹੀਂ ਹੁੰਦੀਆਂ। ਹੁਣ ਅਗਲਾ ਸਟੈਪ ਹੈ ਜਿਹੜਾ ਸਾਡਾ ਉਹ ਇਹੀ ਹੈ ਕਿ ਉਹਨਾਂ ਸਰਵਿਸਿਜ਼ ਨੂੰ ਵੀ ਅਸੀਂ ਆਪਣੇ ਐਮਬਿਟ ਦੇ ਵਿੱਚ ਲਵਾਂਗੇ ਤੇ ਉਹਨਾਂ ਦੀ ਕੰਟੀਨਿਊਸ ਮੋਨੀਟਰਿੰਗ ਹੈ ਜਿਹੜੀ ਉਹ ਹੋਊਗੀ, ਤਾਂ ਹੀ ਇਹ ਐਨਸ਼ੋਰ ਹੋਊਗਾ ਕਿ ਜੋ ਇੱਕ ਬੰਦੇ ਨੇ ਚਾਹੇ ਘਰ ਬੈਠੇ, ਚਾਹੇ ਆਪਦੇ ਮੋਬਾਈਲ ਤੋਂ, ਚਾਹੇ ਕਿਸੇ ਸਰਵਿਸ ਪ੍ਰੋਵਾਈਡਰ ਤੋਂ, ਚਾਹੇ ਸੇਵਾ ਕੇਂਦਰ ਤੋਂ, ਜਦੋਂ ਇੱਕ ਵਾਰੀ ਅਪਲਾਈ ਕਰ ਦਿੱਤਾ ਤੇ ਸਾਰੀਆਂ ਤਰ੍ਹਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਉਹ ਬੱਝਵੇਂ ਦਿਨਾਂ ਦੇ ਵਿੱਚ ਅਗਲੇ ਦੇ ਘਰ ਉਹਨਾਂ ਕੋਲ ਡਿਜੀਟਲੀ ਪਹੁੰਚ ਜਾਣ। ਇਹ ਸਾਡੀ ਕੋਸ਼ਿਸ਼ ਹੈ।